ਅੱਜ ਜੋ ਕੁਝ ਵੀ ਸਾਡੇ ਸਮਾਜ ਵਿੱਚ ਗਲਤ ਹੋ ਰਿਹਾ ਹੈ, ਉਸ ਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਪੜ੍ਹਾਈ ਲਿਖਾਈ ਦੇ ਨਾਲੋਂ ਬੁਰੀ ਤਰ੍ਹਾਂ ਟੁੱਟ ਚੁੱਕੇ ਹਾਂ। ਅਸੀਂ ਘਰਾਂ 'ਚ ਕਿਤਾਬਾਂ ਨਹੀਂ ਰੱਖੀਆਂ, ਜਿਹਦਾ ਖਮਿਆਜਾ ਇਹ ਭੁਗਤਣਾ ਪਿਆ ਕਿ ਸਾਡੇ ਘਰਾਂ 'ਚ ਹੋਰ ਬਹੁਤ ਗੈਰ ਜ਼ਰੂਰੀ ਚੀਜ਼ਾਂ ਆ ਗਈਆਂ। ਸਾਡੇ ਸੱਭਿਆਚਾਰ ਦੇ ਵਿੱਚ ਬਹੁਤ ਕੁਝ ਦਿੱਤਾ ਜਾਂਦਾ, ਸੂਟ ਦਿੱਤੇ ਜਾਂਦੇ ਆ, ਹੋਰ ਬਹੁਤ ਕੁਝ ਦਿੱਤਾ ਜਾਂਦਾ, ਪਰ ਪੁਸਤਕ ਸੱਭਿਆਚਾਰ ਪੈਦਾ ਕਰਨਾ ਇਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ। ਜਿਹੜੇ ਸੱਜਣ ਸਾਡੇ ਕੋਲ ਆਉਣਗੇ, ਰਿਸ਼ਤੇਦਾਰ ਮਹਿਮਾਨ ਆਉਣਗੇ, ਉਹਨਾਂ ਨੂੰ ਅਸੀਂ ਸ਼ਬਦਾਂ ਦਾ ਇੱਕ ਗੁਲਦਸਤਾ ਗਿਫਟ ਕਰਾਂਗੇ ਤਾਂ ਕਿ ਅਸੀਂ ਪੜ੍ਹੇ ਲਿਖੇ ਸਮਾਜ ਵਾਲਾ ਮਾਹੌਲ ਸਿਰਜ ਸਕੀਏ।
ਬਹੁਤ ਵਾਰ ਇਦਾਂ ਹੁੰਦਾ ਕਿ ਜੇਕਰ ਕਿਸੇ ਨੂੰ ਕਿਤਾਬ ਗਿਫਟ ਕਰੋ ਤੇ ਇੰਨਾ ਜ਼ਿਆਦਾ ਮੁੱਲ ਨਹੀਂ ਪਾਉਂਦੇ, ਹਨਾ, ਉਹਨੂੰ ਪੜ੍ਹਦੇ ਵੀ ਨਹੀਂ, ਕਈ ਵਾਰ ਘਰਾਂ ਦੇ ਵਿੱਚ ਹੀ ਰਹਿ ਜਾਂਦੀਆਂ ਵਾ ਉਹ ਕਿਤਾਬਾਂ।
ਇਹ ਸਾਡੇ ਸੱਭਿਆਚਾਰ ਦੀ ਪ੍ਰੋਬਲਮ ਹੈ ਬਹੁਤ ਵੱਡੀ ਕਿ ਇੱਥੇ ਅਸੀਂ ਪੁਸਤਕ ਸੱਭਿਆਚਾਰ ਪੈਦਾ ਨਹੀਂ ਕਰ ਸਕੇ। ਸਾਡੇ ਘਰਾਂ ਵਿੱਚ ਨਸ਼ੇ ਆ, ਸਾਡੇ ਘਰਾਂ ਵਿੱਚ ਲੜਾਈਆਂ ਝਗੜੇ ਆ, ਪਰ ਇਸ ਸਭ ਕਾਸੇ ਦਾ ਇੱਕੋ ਹੀ ਕਾਰਨ ਹੈ, ਉਹ ਹੈ ਕਿ ਅਸੀਂ ਪੁਸਤਕ ਸੱਭਿਆਚਾਰ ਨਾਲੋਂ ਟੁੱਟੇ ਹੋਏ ਆ। ਅਸੀਂ ਆਪਣੀਆਂ ਨਵੀਆਂ ਖੋਜਾਂ ਜਿਹੜੀਆਂ ਨਹੀਂ ਕਰ ਸਕੇ, ਅਸੀਂ ਆਪਣੇ ਆਪ ਨੂੰ, ਮਨੁੱਖ ਨੂੰ ਸਮਝ ਨਹੀਂ ਸਕੇ। ਤੇ ਇਸ ਕਰਕੇ ਸਾਨੂੰ ਚਾਹੀਦਾ ਕਿ ਜਿੱਥੇ ਕਿਤੇ ਵੀ ਸਾਨੂੰ ਵਿਆਹ ਸ਼ਾਦੀ ਤੇ, ਜਨਮ ਦਿਨ ਤੇ, ਖੁਸ਼ੀ ਦੇ ਮੌਕੇ ਉੱਤੇ ਕੋਈ ਤੋਹਫਾ ਦੇਣ ਦਾ ਮੌਕਾ ਮਿਲਦਾ, ਉੱਥੇ ਅਸੀਂ ਕਿਤਾਬ ਜ਼ਰੂਰ ਗਿਫਟ ਕਰੀਏ। ਬੱਚੇ ਬਹੁਤ ਖੁਸ਼ ਹੋ ਰਹੇ ਆ, ਨੌਜਵਾਨ ਖੁਸ਼ ਹੋ ਰਹੇ ਆ, ਬਜ਼ੁਰਗ ਬਹੁਤ ਖੁਸ਼ ਹੋ ਰਹੇ ਆ ਤੇ ਉਹਨਾਂ ਨੇ ਇਹ ਯਤਨ ਕੀਤਾ ਕਿ ਅਸੀਂ ਸ਼ਗਨ ਦੇ ਵਿੱਚ ਵੀ ਕਿਤਾਬਾਂ ਗਿਫਟ ਕਰਨੀਆਂ। ਹਰ ਵਿਆਹ ਦੇ ਵਿੱਚ ਮਹਿੰਗੇ ਤੋਂ ਮਹਿੰਗਾ ਤੋਹਫਾ ਹੁੰਦਾ, ਮਹਿੰਗੀ ਤੋਂ ਮਹਿੰਗੀ ਚੀਜ਼ ਹੁੰਦੀ ਹੈ, ਮਹਿੰਗੇ ਤੋਂ ਮਹਿੰਗੇ ਸੂਟ ਹੁੰਦੇ ਆ, ਮਹਿੰਗੇ ਤੋਂ ਮਹਿੰਗੇ ਗਹਿਣੇ ਹੁੰਦੇ ਆ। ਸਾਡੇ ਘਰਾਂ ਦੇ ਵਿੱਚ ਵੀ ਹਰ ਮਹਿੰਗੀ ਤੋਂ ਮਹਿੰਗੀ ਚੀਜ਼ ਹੈ, ਪਰ ਸਾਡੇ ਘਰਾਂ ਦੇ ਵਿੱਚ ਕਿਤਾਬਾਂ ਨਹੀਂ ਹੈ। ਇਹਦਾ ਸਾਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ। ਜਿੱਥੇ ਕਿਤੇ ਵੀ ਸਾਡੇ ਖੁਸ਼ੀ ਦਾ ਮੌਕਾ ਆਉਂਦਾ, ਜਿੱਥੇ ਕਿਤੇ ਸਾਨੂੰ ਸ਼ਗਨ ਦੇਣ ਦਾ ਮੌਕਾ ਮਿਲਦਾ, ਕੋਈ ਤੋਹਫਾ ਦੇਣ ਦਾ ਮੌਕਾ ਮਿਲਦਾ, ਉੱਥੇ ਸਾਨੂੰ ਕਿਤਾਬ ਜ਼ਰੂਰ ਲਾਉਣੀ ਚਾਹੀਦੀ ਹੈ ਤਾਂ ਕਿ ਅਸੀਂ ਪੁਸਤਕ ਸੱਭਿਆਚਾਰ ਪੈਦਾ ਕਰ ਸਕੀਏ।
Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਅਜਿਹੇ ਵਿਆਹ ਦੇ ਵਿੱਚ ਤੁਹਾਨੂੰ ਲੈ ਕੇ ਪਹੁੰਚੇ ਹਾਂ ਜਿਸ ਵਿਆਹ ਦੇ ਵਿੱਚ ਇੱਕ ਵੱਖਰੀ ਪਹਿਲ ਕੀਤੀ ਜਾ ਰਹੀ ਹੈ। ਇੱਥੇ ਤੋਹਫੇ ਵਜੋਂ ਕਿਤਾਬਾਂ ਵੰਡੀਆਂ ਜਾ ਰਹੀਆਂ ਨੇ। ਰਾਜੂ ਸੋਨੀ ਜੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ। ਜਿਹੜੇ ਰਿਸ਼ਤੇਦਾਰ ਇੱਥੇ ਪਹੁੰਚਦੇ ਪਏ ਨੇ, ਉਹਨਾਂ ਤੱਕ ਇਹ ਕਿਤਾਬਾਂ ਪਹੁੰਚਾਈਆਂ ਜਾ ਰਹੀਆਂ ਨੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੇ ਬਹੁਤ ਸਾਰੀਆਂ ਗੱਲਾਂ ਵੀ ਕਰਨੀਆਂ ਨੇ, ਉਸ ਬਾਬਤ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਉਹਨਾਂ ਨੇ ਸੋਚਿਆ ਕਿ ਇਸ ਉਪਰਾਲੇ ਨੂੰ ਕਰਨਾ ਚਾਹੀਦਾ ਹੈ ਤੇ ਵਿਆਹਾਂ ਦੇ ਵਿੱਚ ਇਸ ਨਵੇਂ ਹਿੱਸੇ ਨੂੰ ਜੋੜਨਾ ਚਾਹੀਦਾ ਹੈ। ਸੋ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮੁਬਾਰਕ ਮੌਕੇ ਤੇ ਆਏ ਹੋ ਤੇ ਨਿਵੇਕਲੀ ਬਿਰਤ ਦਾ ਤੁਸੀਂ ਲੋਕਾਂ ਦੇ ਵਿੱਚ ਲਿਜਾਣ ਦਾ ਯਤਨ ਕਰ ਰਹੇ ਹੋ। ਤੇ ਸਿਮਰਨ ਜੀ, ਮੈਨੂੰ ਪਹਿਲਾਂ ਤਾਂ ਇਹ ਦੱਸਣ ਲੱਗਿਆਂ ਖੁਸ਼ੀ ਹੋ ਰਹੀ ਹੈ ਕਿ ਸੰਦੀਪ ਤੇ ਸੀਤਾ ਦੇ ਵਿਆਹ ਦੇ ਮੌਕੇ ਉੱਤੇ ਜਦੋਂ ਪੁਸਤਕ ਸੱਭਿਆਚਾਰ ਦਾ ਯਤਨ ਕੀਤਾ ਆਪਾਂ ਕਿ ਜਿੰਨੇ ਸਾਡੇ ਮਹਿਮਾਨ ਆ ਰਹੇ ਆ, ਜਿੰਨੇ ਸਾਡੇ ਰਿਸ਼ਤੇਦਾਰ ਆ ਰਹੇ ਆ, ਉਹਨਾਂ ਨੂੰ ਕਿਤਾਬਾਂ ਦਾ ਤੋਹਫਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਆਪਣੇ ਸਾਡੇ ਸੱਭਿਆਚਾਰ ਦੇ ਵਿੱਚ ਬਹੁਤ ਕੁਝ ਦਿੱਤਾ ਜਾਂਦਾ ਹੈ। ਸੂਟ ਦਿੱਤੇ ਜਾਂਦੇ ਆ, ਹੋਰ ਬਹੁਤ ਕੁਝ ਦਿੱਤਾ ਜਾਂਦਾ ਹੈ। ਪਰ ਪੁਸਤਕ ਸੱਭਿਆਚਾਰ ਪੈਦਾ ਕਰਨਾ ਇਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ।
ਅੱਛਾ, ਇਹ ਸੋਚਿਆ ਕਿਵੇਂ ਸੀ ਕਿ ਵਿਆਹ ਦੇ ਵਿੱਚ ਜਿੱਥੇ ਲੋਕੀ ਇੰਨੇ ਜ਼ਿਆਦਾ ਖਰਚੇ ਕਰਦੇ ਆ, ਵਿਆਹ ਨੂੰ ਸੋਹਣੇ ਤਰੀਕੇ ਨਾਲ ਬਣਾਉਣ ਦੇ ਲਈ ਲੱਖਾਂ ਰੁਪਏ ਖਰਚ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਸੈਟੀਸਫੈਕਸ਼ਨ ਨਹੀਂ ਹੁੰਦੀ, ਬਟ ਤੁਹਾਡੇ ਵੱਲੋਂ ਇਹ ਕਿਤਾਬਾਂ ਦੇ ਨਾਲ ਹੀ ਮਤਲਬ ਸਭ ਨੂੰ ਖੁਸ਼ ਕੀਤਾ ਜਾ ਰਿਹਾ ਤੇ ਅਸੀਂ ਵੀ ਦੇਖਦੇ ਪਏ ਹਾਂ ਕਿ ਇੱਥੇ ਜਿਹੜੇ ਮਹਿਮਾਨ ਪੁੱਜਦੇ ਪਏ ਨੇ, ਤੁਹਾਡੇ ਇਸ ਉਪਰਾਲੇ ਨੂੰ ਵੇਖਣ ਤੋਂ ਬਾਅਦ ਕਾਫੀ ਤੁਹਾਡੀ ਸਰਾਹਨਾ ਕਰਦੇ ਪਏ ਨੇ।
ਹਾਂ, ਬਿਲਕੁਲ। ਅਸਲ 'ਚ ਕੀ ਹੈ ਕਿ ਇਹ ਨਾ ਬਹੁਤ ਨਿਵੇਕਲਾ ਯਤਨ ਹੈ। ਮੈਨੂੰ ਦੱਸਣ ਲੱਗਿਆਂ ਖੁਸ਼ੀ ਹੋ ਰਹੀ ਹੈ ਕਿ ਸੰਦੀਪ ਤੇ ਸੀਤਾ ਦੇ ਨਾਲ, ਦੋਨਾਂ ਨਾਲ ਮੇਰੀ ਬਹੁਤ ਪੁਰਾਣੀ ਤੇ ਗਹਿਰੀ ਸਾਂਝ ਹੈ। ਸੀਤਾ ਦੇ ਨਾਲ ਮੇਰੀ ਪਰਿਵਾਰਕ ਸਾਂਝ ਹੈ, ਗਹਿਰੀ ਸਾਂਝ ਹੈ, ਉੱਥੇ ਸੰਦੀਪ ਦੇ ਨਾਲ ਵੀ ਸਾਂਝ ਹੈ, ਉਹ ਮੇਰੇ ਦੋਸਤ ਦਾ ਭਾਂਜਾ ਹੈ। ਤੇ ਇਹਨਾਂ ਦੋਨਾਂ ਦੇ ਨਾਲ ਸਾਂਝ ਹੋਣ ਕਰਕੇ ਤੇ ਇੱਕ ਜਿਹੜੀ ਵਧੀਆ ਗੱਲ ਇਹ ਹੈ ਕਿ ਸੀਤਾ ਜਿਹੜੀ ਹੈ, ਇਹ ਮੇਰੇ ਕੋਲ ਲੰਬਾ ਸਮਾਂ ਕੰਮ ਕੀਤਾ, ਇਹ ਕਿਤਾਬਾਂ ਦੇ ਵਿੱਚ ਰਹੀ ਤੇ ਸ਼ਬਦਾਂ ਦੇ ਵਿੱਚ ਰਹੀ ਤੇ ਇਹਨੂੰ ਖੁਦ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਪੈਦਾ ਹੋਇਆ। ਤੇ ਸੰਦੀਪ ਨੂੰ ਵੀ ਚੰਗੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ। ਸੰਦੀਪ ਦੇ ਮਾਮਾ ਜੀ ਮੇਰੇ ਦੋਸਤ ਹੈ, ਜਗਜੀਤ ਜੀ, ਉਹਨਾਂ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ। ਤੇ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਕਿਤਾਬਾਂ ਗਿਫਟ ਦੇਵਾਂਗੇ, ਕਿਤਾਬਾਂ ਦੀ ਇੱਕ ਪ੍ਰਦਰਸ਼ਨੀ ਲਾਵਾਂਗੇ ਕਿ ਜਿਹੜੇ ਸੱਜਣ ਸਾਡੇ ਕੋਲ ਆਉਣਗੇ, ਰਿਸ਼ਤੇਦਾਰ ਮਹਿਮਾਨ ਆਉਣਗੇ, ਉਹਨਾਂ ਨੂੰ ਅਸੀਂ ਸ਼ਬਦਾਂ ਦਾ ਇੱਕ ਗੁਲਦਸਤਾ ਗਿਫਟ ਕਰਾਂਗੇ ਤਾਂ ਕਿ ਅਸੀਂ ਪੜ੍ਹੇ ਲਿਖੇ ਸਮਾਜ ਵਾਲਾ ਮਾਹੌਲ ਸਿਰਜ ਸਕੀਏ।
ਓਕੇ, ਤੇ ਹੁਣ ਸਰ, ਜਦੋਂ ਤੁਸੀਂ ਇੰਨੇ ਸਾਰੇ ਗਿਫਟ ਮਤਲਬ ਕਿ ਕਿਤਾਬਾਂ ਦੇ ਰੂਪ ਦੇ ਵਿੱਚ ਰੱਖੇ ਹੋਏ ਨੇ, ਜਦੋਂ ਮਹਿਮਾਨਾਂ ਨੂੰ ਦਿੰਦੇ ਪਏ ਹੋ, ਮਹਿਮਾਨਾਂ ਦਾ ਕੀ ਰਿਐਕਸ਼ਨ ਸਾਹਮਣੇ?
ਬਹੁਤ ਖੁਸ਼ ਹੋ ਰਹੇ ਆ ਸਾਰੇ। ਸਾਰੇ ਇਹ ਗੱਲ ਕਹਿ ਰਹੇ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਕਿ ਵੀ ਅਸੀਂ ਇਹ ਪਹਿਲੀ ਵਾਰੀ ਦੇਖਿਆ ਬਈ ਕਿਤਾਬਾਂ ਜਿਹੜੀਆਂ ਸਾਨੂੰ ਗਿਫਟ ਕੀਤੀਆਂ ਜਾ ਰਹੀਆਂ, ਕਿ ਕਿਤਾਬਾਂ ਦੀ ਪ੍ਰਦਰਸ਼ਨੀ ਵਿਆਹ ਦੇ ਉੱਤੇ ਲੱਗ ਰਹੀ ਹੈ। ਔਰ ਇਹ ਮੈਨੂੰ ਲੱਗਦਾ ਹੈਗਾ ਕਿ ਜਿਹੜੇ ਸਾਡੇ ਮਹਿਮਾਨ ਹੈ, ਉਹ ਕੱਲੇ ਕੱਲੇ ਪ੍ਰਸ਼ੰਸਾ ਕਰ ਰਹੇ ਆ। ਬੱਚੇ ਬਹੁਤ ਖੁਸ਼ ਹੋ ਰਹੇ ਆ, ਨੌਜਵਾਨ ਖੁਸ਼ ਹੋ ਰਹੇ ਆ, ਬਜ਼ੁਰਗ ਬਹੁਤ ਖੁਸ਼ ਹੋ ਰਹੇ ਆ। ਤੇ ਉਹਨਾਂ ਨੇ ਇਹ ਯਤਨ ਕੀਤਾ ਕਿ ਅਸੀਂ ਸ਼ਗਨ ਦੇ ਵਿੱਚ ਵੀ ਕਿਤਾਬਾਂ ਗਿਫਟ ਕਰਨੀਆਂ।
ਓਕੇ, ਮਤਲਬ ਸ਼ਗਨ ਦੇ ਰੂਪ ਦੇ ਵਿੱਚ ਕਿਤਾਬਾਂ ਦਿੱਤੀਆਂ ਜਾਣਗੀਆਂ।
ਬਿਲਕੁਲ, ਸ਼ਗਨ ਦੇ ਵਿੱਚ ਵੀ ਕਿਤਾਬਾਂ, ਇਹਨਾਂ ਦੀ ਮਿਲਣੀ ਜਿੱਥੇ ਹੋਣੀ ਹੈ, ਉੱਥੇ ਵੀ ਕਿਤਾਬਾਂ ਗਿਫਟ ਕਰਨੀਆਂ ਤੇ ਉਂਝ ਵੀ ਆਏ ਗਏ ਨੂੰ ਸਾਰਿਆਂ ਨੂੰ ਇਹ ਜਿਹੜਾ ਸ਼ਬਦਾਂ ਦਾ ਗੁਲਦਸਤਾ ਗਿਫਟ ਕਰਨਾ।
ਜੀ, ਅੱਛਾ, ਬਹੁਤ ਵਾਰ ਇਦਾਂ ਹੁੰਦਾ ਕਿ ਜੇਕਰ ਕਿਸੇ ਨੂੰ ਕਿਤਾਬ ਗਿਫਟ ਕਰੋ ਤੇ ਇੰਨਾ ਜ਼ਿਆਦਾ ਮੁੱਲ ਨਹੀਂ ਪਾਉਂਦੇ ਹਨਾ, ਉਹਨੂੰ ਪੜ੍ਹਦੇ ਵੀ ਨਹੀਂ, ਕਈ ਵਾਰ ਘਰਾਂ ਦੇ ਵਿੱਚ ਹੀ ਰਹਿ ਜਾਂਦੀਆਂ ਵਾ ਉਹ ਕਿਤਾਬਾਂ। ਕਦੇ ਇਹਨੂੰ ਲੈ ਕੇ ਤਾਂ ਨਹੀਂ ਮਤਲਬ ਇਨਸਿਕਿਉਰਿਟੀ ਹੋਈ ਜਦੋਂ ਇਹ ਉਪਰਾਲਾ ਸੋਚਦੇ ਪਏ ਸੀਗੇ?
ਹਾਂ, ਇਹ ਸਾਡੇ ਸੱਭਿਆਚਾਰ ਦੀ ਪ੍ਰੋਬਲਮ ਹੈ ਬਹੁਤ ਵੱਡੀ ਕਿ ਇੱਥੇ ਅਸੀਂ ਪੁਸਤਕ ਸੱਭਿਆਚਾਰ ਪੈਦਾ ਨਹੀਂ ਕਰ ਸਕੇ। ਹੁਣ ਦੇਖੀਏ ਆਪਾਂ, ਹਰ ਵਿਆਹ ਦੇ ਵਿੱਚ ਮਹਿੰਗੇ ਤੋਂ ਮਹਿੰਗਾ ਤੋਹਫਾ ਹੁੰਦਾ, ਮਹਿੰਗੀ ਤੋਂ ਮਹਿੰਗੀ ਚੀਜ਼ ਹੁੰਦੀ ਹੈ, ਮਹਿੰਗੇ ਤੋਂ ਮਹਿੰਗੇ ਸੂਟ ਹੁੰਦੇ ਆ, ਮਹਿੰਗੇ ਤੋਂ ਮਹਿੰਗੇ ਗਹਿਣੇ ਹੁੰਦੇ ਆ।
ਸਾਡੇ ਘਰਾਂ ਦੇ ਵਿੱਚ ਵੀ ਹਰ ਮਹਿੰਗੀ ਤੋਂ ਮਹਿੰਗੀ ਚੀਜ਼ ਹੈ, ਪਰ ਸਾਡੇ ਘਰਾਂ ਦੇ ਵਿੱਚ ਕਿਤਾਬਾਂ ਨਹੀਂ ਹੈ। ਇਹਦਾ ਸਾਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ ਹੈ ਕਿ ਅਸੀਂ ਪੁਸਤਕ ਸੱਭਿਆਚਾਰ ਨਾਲੋਂ ਟੁੱਟ ਗਏ ਹਾਂ। ਅੱਜ ਜੋ ਕੁਝ ਵੀ ਸਾਡੇ ਸਮਾਜ ਵਿੱਚ ਗਲਤ ਹੋ ਰਿਹਾ ਹੈ, ਉਸ ਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਪੜ੍ਹਾਈ ਲਿਖਾਈ ਦੇ ਨਾਲੋਂ ਬੁਰੀ ਤਰ੍ਹਾਂ ਟੁੱਟ ਚੁੱਕੇ ਹਾਂ। ਅਸੀਂ ਘਰਾਂ 'ਚ ਕਿਤਾਬਾਂ ਨਹੀਂ ਰੱਖੀਆਂ, ਜਿਹਦਾ ਖਮਿਆਜਾ ਇਹ ਭੁਗਤਣਾ ਪਿਆ ਕਿ ਸਾਡੇ ਘਰਾਂ 'ਚ ਹੋਰ ਬਹੁਤ ਗੈਰ ਜ਼ਰੂਰੀ ਚੀਜ਼ਾਂ ਆ ਗਈਆਂ, ਮਹਿੰਗੀਆਂ ਮਹਿੰਗੀਆਂ ਆ ਗਈਆਂ। ਅਸੀਂ ਸ਼ਾਮ ਨੂੰ ਟੀਵੀ ਦੇਖਦੇ ਹਾਂ ਤਾਂ ਉਹ ਟੀਵੀ ਦੇ ਉੱਤੇ ਜੋ ਐਡ ਆਉਂਦੀ ਹੈ, ਉਹ ਸਵੇਰ ਨੂੰ ਸਾਡੇ ਘਰ ਹੁੰਦੀ ਆ, ਜਿਸ ਕਰਕੇ ਸਾਨੂੰ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਕਿ ਸਾਡਾ ਸੱਭਿਆਚਾਰ ਹੈ ਜਿਹੜਾ, ਉਹ ਇੰਨਾ ਪ੍ਰਫੁੱਲਤ ਨਹੀਂ ਹੋ ਸਕਿਆ। ਪਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਕਿਤਾਬਾਂ ਵਾਲਾ ਸੱਭਿਆਚਾਰ ਪੈਦਾ ਹੋਵੇ ਤੇ ਅਸੀਂ ਪੜ੍ਹਿਆ ਲਿਖਿਆ ਸਮਾਜ ਬਣਾ ਸਕੀਏ।
ਜੀ, ਅੱਛਾ, ਜਿੱਥੇ ਇਹ ਗਿਫਟ ਰੂਪੀ ਤੁਸੀਂ ਕਿਤਾਬਾਂ ਰੱਖੀਆਂ ਹੋਈਆਂ ਨੇ ਤੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਨੇ, ਬੱਚਿਆਂ ਦਾ ਸਮਾਨ ਹੈ, ਉਹ ਵੀ ਤੁਸੀਂ ਮਤਲਬ ਗਿਫਟ ਵਾਸਤੇ ਰੱਖਿਆ ਜਾਂ ਇੱਕ ਐਗਜ਼ੀਬਿਸ਼ਨ ਦੇ ਤੌਰ ਤੇ ਤੁਸੀਂ ਇਹਨੂੰ ਕਰ ਰਹੇ ਹੋ?
ਐਗਜ਼ੀਬਿਸ਼ਨ ਦੇ ਤੌਰ ਤੇ ਅਸੀਂ ਰੱਖ ਰਹੇ ਹਾਂ ਤਾਂ ਕਿ ਜੇ ਕਿਸੇ ਨੇ ਕੋਈ ਕਿਤਾਬ ਸ਼ਗਨ 'ਚ ਪਾਉਣੀ ਹੋਵੇ ਤਾਂ ਉਹ ਇੱਥੋਂ ਚੂਜ਼ ਕਰਕੇ ਸ਼ਗਨ 'ਚ ਪਾ ਸਕਦੇ।
ਅੱਛਾ ਸਰ, ਜਿਹੜਾ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਮੈਨੂੰ ਲੱਗਦਾ ਕਿ ਬਹੁਤ ਸੋਹਣਾ ਸੁਨੇਹਾ ਹੈ। ਇਹ ਸੁਨੇਹਾ ਸਾਡੇ ਸਮਾਜ ਨੂੰ ਫੋਲੋ ਕਰਨਾ ਚਾਹੀਦਾ ਹੈ ਕਿ ਜਿੱਥੇ ਅਸੀਂ ਵਿਆਹਾਂ 'ਚ ਇੰਨੇ ਇੰਨੇ ਖਰਚੇ ਕਰਦੇ ਹਾਂ, ਮਹਿੰਗੇ ਮਹਿੰਗੇ ਰਿਜ਼ੋਰਟ ਬੁੱਕ ਕਰਦੇ ਹਾਂ, ਇਹੋ ਜਿਹੀਆਂ ਚੀਜ਼ਾਂ ਅਸੀਂ ਕਰਦੇ ਹਾਂ ਕਿ ਜਿਹਦੇ ਨਾਲ ਸਾਡਾ ਵਿਆਹ ਵੱਖਰਾ ਲੱਗੇ। ਪਰ ਤੁਹਾਡੇ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ ਹੈ, ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉਹਨੂੰ ਲੈ ਕੇ ਸਾਡੇ ਹੋਰਾਂ ਜਿਹੜੇ ਦਰਸ਼ਕ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਜਿੱਥੇ ਕਿਤੇ ਵੀ ਸਾਡੇ ਖੁਸ਼ੀ ਦਾ ਮੌਕਾ ਆਉਂਦਾ, ਜਿੱਥੇ ਕਿਤੇ ਸਾਨੂੰ ਸ਼ਗਨ ਦੇਣ ਦਾ ਮੌਕਾ ਮਿਲਦਾ, ਕੋਈ ਤੋਹਫਾ ਦੇਣ ਦਾ ਮੌਕਾ ਮਿਲਦਾ, ਉੱਥੇ ਸਾਨੂੰ ਕਿਤਾਬ ਜ਼ਰੂਰ ਲਾਉਣੀ ਚਾਹੀਦੀ ਹੈ ਤਾਂ ਕਿ ਅਸੀਂ ਪੁਸਤਕ ਸੱਭਿਆਚਾਰ ਪੈਦਾ ਕਰ ਸਕੀਏ, ਅਸੀਂ ਚੰਗੇ ਵਿਦਵਾਨਾਂ ਨਾਲ ਦੋਸਤੀ ਕਰ ਸਕੀਏ, ਅਸੀਂ ਚੰਗੇ ਵਿਗਿਆਨੀਆਂ ਨਾਲ ਦੋਸਤੀ ਕਰ ਸਕੀਏ, ਚੰਗੇ ਲੇਖਕਾਂ ਨਾਲ ਦੋਸਤੀ ਕਰ ਸਕੀਏ। ਕਿਉਂਕਿ ਅਸੀਂ ਇਹਨਾਂ ਵਿਦਵਾਨਾਂ ਨਾਲੋਂ, ਲੇਖਕਾਂ ਨਾਲੋਂ ਟੁੱਟੇ ਹੋਣ ਕਰਕੇ ਸਾਡੀ ਦੋਸਤੀ ਕਿਹਦੇ ਨਾਲ ਹੈ, ਸਾਂਝ ਕਿਹਦੇ ਨਾਲ ਹੈ? ਉਹ ਸਾਡੇ ਫਿਲਮੀ ਐਕਟਰਾਂ ਦੇ ਨਾਲ ਹੈ, ਜਿਹੜੇ ਫੇਕ ਸਾਡੇ ਹੀਰੋ ਹੁੰਦੇ ਆ। ਪਰ ਜਿਹੜੇ ਸਾਨੂੰ ਸੱਚਮੁੱਚ ਸੁਨੇਹਾ ਦਿੰਦੇ ਆ, ਜਿਹੜੇ ਲੇਖਕ, ਵਿਦਵਾਨ, ਸਾਇੰਟਿਸਟ ਨਵੀਆਂ ਨਵੀਆਂ ਸਾਡੇ ਵਾਸਤੇ ਖੋਜਾਂ ਕਰਦੇ ਆ, ਉਹਨਾਂ ਨਾਲੋਂ ਅਸੀਂ ਬੁਰੀ ਤਰ੍ਹਾਂ ਟੁੱਟੇ ਹੁੰਦੇ ਆ। ਸਾਡੇ ਘਰਾਂ ਦੇ ਵਿੱਚ ਬਹੁਤ ਸਾਰਾ ਅੰਧ ਵਿਸ਼ਵਾਸ ਆ ਜਾਂਦਾ ਹੈ, ਸਾਡੇ ਘਰਾਂ ਵਿੱਚ ਨਸ਼ੇ ਆ, ਸਾਡੇ ਘਰਾਂ ਵਿੱਚ ਲੜਾਈਆਂ ਝਗੜੇ ਆ। ਪਰ ਇਸ ਸਭ ਕਾਸੇ ਦਾ ਇੱਕੋ ਹੀ ਕਾਰਨ ਹੈ, ਉਹ ਹੈ ਕਿ ਅਸੀਂ ਪੁਸਤਕ ਸੱਭਿਆਚਾਰ ਨਾਲ ਟੁੱਟੇ ਹੋਏ ਆ। ਅਸੀਂ ਆਪਣੀਆਂ ਨਵੀਆਂ ਖੋਜਾਂ ਜਿਹੜੀਆਂ ਨਹੀਂ ਕਰ ਸਕੇ, ਅਸੀਂ ਆਪਣੇ ਆਪ ਨੂੰ, ਮਨੁੱਖ ਨੂੰ ਸਮਝ ਨਹੀਂ ਸਕੇ। ਤੇ ਇਸ ਕਰਕੇ ਸਾਨੂੰ ਚਾਹੀਦਾ ਕਿ ਜਿੱਥੇ ਕਿਤੇ ਵੀ ਸਾਨੂੰ ਵਿਆਹ ਸ਼ਾਦੀ ਤੇ, ਜਨਮ ਦਿਨ ਤੇ, ਖੁਸ਼ੀ ਦੇ ਮੌਕੇ ਉੱਤੇ ਕੋਈ ਤੋਹਫਾ ਦੇਣ ਦਾ ਮੌਕਾ ਮਿਲਦਾ, ਉੱਥੇ ਅਸੀਂ ਕਿਤਾਬ ਜ਼ਰੂਰ ਗਿਫਟ ਕਰੀਏ।
ਜੀ, ਬਹੁਤ ਬਹੁਤ ਸ਼ੁਕਰੀਆ ਸਰ।
Thank you.
ਜੀ, ਸੋ ਇਸ ਵਿਆਹ ਦੇ ਵਿੱਚ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ। ਸੀਤਾ ਤੇ ਸੰਦੀਪ ਦਾ ਵਿਆਹ ਹੈ ਤੇ ਇਸ ਵਿਆਹ ਦੇ ਵਿੱਚ ਜਿੱਥੇ ਮਹਿਮਾਨ ਪੁੱਜਦੇ ਪਏ ਨੇ ਤੇ ਰਾਜੂ ਸੋਨੀ ਜੀ ਵੱਲੋਂ ਜਿਹੜਾ ਕਿਤਾਬਾਂ ਨੂੰ ਲੈ ਕੇ ਇਹ ਵੱਖਰਾ ਉਪਰਾਲਾ ਕਰਕੇ ਮਹਿਮਾਨਾਂ ਨੂੰ ਖੁਸ਼ ਕੀਤਾ ਜਾ ਰਿਹਾ ਹੈ, ਗਿਆਨ ਵੰਡਿਆ ਜਾ ਰਿਹਾ ਹੈ ਤੇ ਇੱਕ ਨਵੀਂ ਰਸਮ ਇਹਨਾਂ ਦੇ ਵੱਲੋਂ ਜੋ ਕਿ ਕਹਿ ਸਕਦੇ ਹਾਂ ਕਿ ਸ਼ੁਰੂ ਕੀਤੀ ਗਈ ਹੈ ਕਿ ਸ਼ਗਨ ਦੀ ਥਾਂ ਦੇ ਉੱਪਰ ਕਿਤਾਬਾਂ ਦਿੱਤੀਆਂ ਜਾ ਰਹੀਆਂ ਨੇ। ਸੋ ਇਹਨਾਂ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਚੰਗਾ ਲੱਗਾ ਹੋਵੇਗਾ।